ਇਹ ਸਾਰੀ ਜਿਹੜੀ ਵੀਡੀਓ ਸੁਣ ਕੇ ਨਾਲ ਦੀ ਨਾਲ ਬੇਨਤੀ ਹੈ ਸ਼ੇਅਰ ਕਰਕੇ ਘਰ ਘਰ 'ਚ ਜਿਹੜਾ ਡੱਲੇਵਾਲ ਸਾਹਿਬ ਦਾ ਸੁਨੇਹਾ ਜਾਵੇ, ਸਰਕਾਰ ਨੂੰ ਵੀ ਪਤਾ ਲੱਗੇ ਕਿ ਲੋਕ ਕਿੰਨੇ ਦੁਖੀ ਨੇ ਇਹਨਾਂ ਦੀਆਂ ਨੀਤੀਆਂ ਤੋਂ, ਇਹ ਸਿਸਟਮ ਤੋਂ। ਜੇ ਕੋਈ ਆਗੂ ਮਿਲਿਆ, ਜੇ ਕੋਈ ਆਗੂ ਲੜਦਾ ਹੈ ਤਾਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਭਰਾਵੋ ਇੱਕ ਰਾਹ ਦਿਖਾ ਕੇ ਜਾਊਗਾ ਡੱਲੇਵਾਲ ਸਾਹਿਬ। ਤਾਂ ਮੇਰੀ ਅਪੀਲ ਹੈ ਤੇ ਰਾਤ ਨੂੰ ਇਸ ਮੋਰਚੇ ਦੇ ਵਿੱਚ ਪੂਰੀ ਹਾਜ਼ਰੀ ਭਰਨ ਤੇ ਖਾਸ ਕਰਕੇ ਪੰਜਾਬੀਆਂ ਨੂੰ ਕਿ ਜਿਹੜੇ ਪਿੰਡ ਦੇ ਵਿੱਚ ਹੁਣ ਨਾ ਉਡੀਕੋ, ਅਨਾਊਂਸਮੈਂਟਾਂ ਕਰਕੇ ਐ ਨਾ ਉਡੀਕੋ ਸਾਡੇ ਕੋਲੇ ਫੰਡ ਨਹੀਂ, ਸਾਡੇ ਕੋਲੇ ਕਿਸਾਨ ਯੂਨੀਅਨ ਦੀ ਪਿੰਡ ਦੀ ਇਕਾਈ ਨਹੀਂ, ਸਾਨੂੰ ਕਿਹਾ ਨਹੀਂ। ਹਰੇਕ ਪਿੰਡ ਦੇ ਵਿੱਚੋਂ, ਪਿੰਡਾਂ ਦੇ ਵਿੱਚੋਂ ਦੋ ਦੋ ਗੱਡੀਆਂ, ਦਸ ਦਸ ਵੀਹ ਵੀਹ ਬੰਦੇ ਆਪਦਾ ਤੇਲ ਮਚਾ ਕੇ ਭਰਾਵੋ ਅੱਜ ਆਪਦੀ ਜ਼ਮੀਨ ਬਚਾ ਰਹੇ ਆ ਤੇ ਡੱਲੇਵਾਲ ਸਾਹਿਬ ਲੜ ਰਿਹਾ ਹੈ। ਅਪੀਲ ਹੈ ਕਿ ਖਨੌਰੀ ਪਹੁੰਚੋ ਤਾਂ ਸਰਕਾਰ ਦਾ ਸਾਹਮਣਾ ਕਰਾਂਗੇ, ਸਰਕਾਰ ਦਾ ਪੂਰਾ ਸਾਹਮਣਾ ਕਰਾਂਗੇ, ਆਪਦੇ ਬਚਾਅ ਲਈ, ਆਪਦੀ ਸੁਰੱਖਿਆ ਵਾਸਤੇ ਜਿੰਨਾ ਜੋ ਕੁਝ ਹੋਇਆ ਕਰਾਂਗੇ। ਤਾਂ ਇਸ ਕਰਕੇ ਮੇਰੀ ਅਪੀਲ ਹੈ ਤੇ ਡੱਲੇਵਾਲ ਸਾਹਿਬ ਨੂੰ ਪੁਲਿਸ ਉਠਾ ਨਾ ਸਕੇ, ਇੰਨੀ ਅਪੀਲ ਨਾਲ ਇਹ ਗੱਲ ਜਿਹੜੀ ਮੈਂ ਡੱਲੇਵਾਲ ਸਾਹਿਬ ਨੇ ਸਾਨੂੰ ਕਹੀ ਕਿ ਲਾਜ਼ਮੀ ਪੰਜਾਬ ਵਾਸੀਆਂ ਨੂੰ ਅਪੀਲ ਕਰੋ ਕਿ ਖਨੌਰੀ ਪਹੁੰਚੋ ਤੇ ਪੁਲਿਸ ਨੂੰ ਕਿਸੇ ਵੀ ਹਾਲਤ ਦੇ ਵਿੱਚ ਮੈਨੂੰ ਚੱਕਣ ਨਾ ਦਿਓ। ਭਰਾਵੋ ਫੇਰ ਨਾ ਪਛਤਾਇਓ ਕਿ ਡੱਲੇਵਾਲ ਸਾਹਿਬ ਪੇਸ਼ ਹੋ ਗਿਆ, ਸਾਨੂੰ ਪਤਾ ਨਹੀਂ ਲੱਗਿਆ, ਇਹ ਤਾਂ ਡਰਾਮਾ ਸੀ, ਇਹ ਗੱਲਾਂ ਬਾਅਦ ਦੀਆਂ ਨੇ। ਅੱਜ ਹਕੀਕਤ ਨੂੰ ਦੇਖ ਕੇ ਗਰਾਊਂਡ ਲੈਵਲ ਤੇ ਆ ਜਾਓ, ਆਪਾਂ ਮੈਦਾਨ 'ਚ ਖੜੀਏ। ਇਹੀ ਆਸ ਦੇ ਨਾਲ ਸਾਰਿਆਂ ਦਾ ਧੰਨਵਾਦ। ਇਹ ਵੀਡੀਓ ਲਾਜ਼ਮੀ ਸ਼ੇਅਰ ਕਰਕੇ ਘਰ ਘਰ ਪਹੁੰਚਾ ਦਿਓ। ਧੰਨਵਾਦ।